ਕਿਉਂਕਿ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਸਾਰੀਆਂ ਪਾਰਟੀਆਂ ਨੇ ਰੋਡ ਸ਼ੋਅ ਦੀ ਪਰਮਿਸ਼ਨ ਲਈ ਸੀ, ਸਾਰੀਆਂ ਪਾਰਟੀਆਂ ਨੇ। ਆਮ ਆਦਮੀ ਪਾਰਟੀ ਨੇ ਵੀ ਦਸ ਵਜੇ ਦੀ ਪਰਮਿਸ਼ਨ ਲਈ ਸੀ, ਤੁਸੀਂ ਪ੍ਰਸ਼ਾਸਨ ਤੋਂ ਪੁੱਛ ਸਕਦੇ ਹੋ। ਭਾਜਪਾ ਨੇ ਵੀ ਲਈ ਸੀ, ਸਾਰੀਆਂ ਪਾਰਟੀਆਂ ਰੋਡ ਸ਼ੋਅ ਸਿਰਫ ਇੱਕੋ ਹੀ ਨਿਕਲਣਾ, ਰੋਡ ਸ਼ੋਅ ਇੱਕੋ ਹੀ ਹੈ, ਠੀਕ ਆਪ ਮੁਹਾਰੇ ਲੋਕਾਂ ਨੇ ਪਹੁੰਚਣਾ।
ਦੀ ਗਿਣਤੀ ਵਿੱਚ ਗੱਡੀਆਂ, ਸੈਂਕੜਿਆਂ ਦੀ ਗਿਣਤੀ ਵਿੱਚ ਟਰੈਕਟਰ, ਸੈਂਕੜਿਆਂ ਦੀ ਗਿਣਤੀ ਵਿੱਚ ਮੋਟਰਸਾਈਕਲ, ਮਤਲਬ ਕਿ ਜੋ ਜਿਹਦੇ ਕੋਲ ਸੀਗਾ ਉਹ ਸਾਰੇ ਆਪ ਮੁਹਾਰੇ ਅੱਜ ਇਸ ਰੋਡ ਸ਼ੋਅ 'ਚ ਪਹੁੰਚੇ ਨੇ। ਮੈਂ ਕਿਸੇ ਨੂੰ, ਦੇਖੋ, ਮੇਰੇ ਕੋਲ ਤਾਂ ਦੇਣ ਨੂੰ ਕਿਸੇ ਨੂੰ ਕੋਈ ਇੱਕ ਤੇਲ ਦਾ ਤੁਪਕਾ ਵੀ ਨਹੀਂ, ਪਰ ਜੇ ਲੋਕ ਇੰਨਾ ਪਿਆਰ ਦੇ ਰਹੇ ਆ ਤਾਂ ਉਹ ਗੁਰਦੀਪ ਬਾਠ ਦੀ ਇਮਾਨਦਾਰੀ ਨੂੰ ਦੇ ਰਹੇ ਆ।
ਇਸ ਲਹਿਰ ਦਾ ਅਸਲੀ ਮੋਟਿਵ ਕੀ ਨਿਕਲ ਕੇ ਆ ਰਿਹਾ ਸਾਹਮਣੇ?
ਇਸ ਲਹਿਰ ਦਾ ਜੀ ਅਸਲੀ ਮੋਟਿਵ ਇਹ ਆ ਵੀ ਬਰਨਾਲੇ ਦੇ ਲੋਕ ਨੇ ਜਿਹੜੇ, ਉਹ ਇਮਾਨਦਾਰੀ ਦਾ ਦੀਵਾ ਜਿਹੜਾ ਮੈਂ ਆਪਣੀ ਹਥੇਲੀ ਤੇ ਜਲਾ ਕੇ ਚੱਲਿਆ, ਇਹਨੂੰ ਆਉਣ ਵਾਲੇ ਦਿਨਾਂ 'ਚ ਮਸ਼ਾਲ ਬਣਾਉਣਗੇ। ਬਣਾਉਣ ਵਾਸਤੇ ਅਸੀਂ ਪੂਰੇ ਤਤਪਰ ਰਹਾਂਗੇ ਤੇ ਉਹ ਬਣਾ ਕੇ ਹਟਾਂਗੇ। ਤੇ ਹੋਰ ਬਹੁਤ ਗੰਦੇ ਪਾਣੀ ਦੀ ਨਿਕਾਸੀ ਵਾਲਾ, ਸੋ ਬੜੇ ਜਿਹੜੇ ਪਛੜਾਪਣਾ ਜਿਹੜਾ ਬਰਨਾਲੇ ਦਾ, ਉਹ ਜਿਹੜਾ ਦਾਗ ਬਰਨਾਲੇ ਤੇ ਲੱਗਿਆ ਪਿਆ, ਉਹ ਅਸੀਂ ਲਾਵਾਂਗੇ। ਪੂਰਾ ਦਿਖਾਇਓ ਤੇ ਤੁਹਾਨੂੰ ਅੰਦਾਜ਼ਾ ਹੋ ਜਾਊਗਾ ਵੀ ਵੀਹ ਤਰੀਕ ਨੂੰ ਲੋਕ ਕਿਸ ਦੇ ਹੱਕ 'ਚ ਫੈਸਲਾ ਕਰਦੇ।
ਅੱਜ ਏਡਾ ਵੱਡਾ ਇਕੱਠ ਹੈ, ਇੰਨੇ ਵਾਹਨ ਆਏ ਨੇ, ਆਪ ਮੁਹਾਰੇ ਲੋਕ ਆਏ ਨੇ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਮੇਰੇ ਕੋਲ ਤਾਂ ਕੁਝ ਨਹੀਂ, ਮੇਰੇ ਕੋਲ ਕਿਸੇ ਨੂੰ ਦੇਣ ਨੂੰ ਕੁਝ ਨਹੀਂ, ਮੇਰੇ ਕੋਲ ਸਿਰਫ ਤੇ ਸਿਰਫ ਜੇ ਹੈਗੀ ਆ ਤਾਂ ਉਹ ਇਮਾਨਦਾਰੀ ਆ।
ਕੋਈ ਲੀਡਰ ਨਹੀਂ ਆਇਆ ਤੁਹਾਡੇ ਹੱਕ 'ਚ, ਕੋਈ ਮੁੱਖ ਮੰਤਰੀ ਨਹੀਂ ਆਇਆ, ਆਜ਼ਾਦ ਸੀ, ਫਿਰ ਵੀ ਇੰਨੇ ਲੋਕ ਤੁਹਾਡੇ ਨਾਲ ਜੁੜੇ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਦੇਖੋ ਦੇਖੋ ਮੇਰੇ ਨਾਲ ਲੋਕ ਨੇ, ਮੁੱਖ ਮੰਤਰੀ ਵੀ ਲੋਕ ਬਣਾਉਂਦੇ ਆ, ਸੋ ਲੋਕ ਵੱਡੇ ਹੁੰਦੇ ਆ।
ਹਾਂ ਹਾਂ, ਹੋਈ ਹੈ, ਹੋਈ ਹੈ।
ਸੋ ਸੋ ਇਹ ਲੋਕਾਂ ਲੋਕਾਂ ਦਾ ਪਿਆਰ ਆ ਜਿਹੜਾ ਇਹੀ ਸਾਰਾ ਕੁਝ ਕਰਦਾ।
ਹੋਈ ਹੈ, ਹੋਈ ਹੈ, ਹੋਈ ਹੈ।